ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਠੀਕ ਹੋ? ਅ, ਅੱਜ ਕੋ ਤਕਰੀਬਨ ਸਵਾ ਕੁ ਮਹੀਨਾ ਪਹਿਲਾਂ ਜਦੋਂ ਮੂਸੇ ਵਾਲੇ ਦੇ ਘਰ, ਤੁਹਾਨੂੰ ਪਤਾ ਸਾਰਿਆਂ ਨੂੰ ਵੀ ਉਹਦੇ ਬ੍ਰਦਰ ਦਾ ਜਨਮ ਹੋਇਆ ਸੀ ਸਤਾਰਾਂ ਮਾਰਚ ਨੂੰ, ਉਸੇ ਦਿਨ ਹੀ, ਸੇਮ ਡੇ ਹੀ ਸਾਡੇ ਘਰ ਇੱਕ ਰੱਬ ਨੇ ਧੀ ਦੀ ਦਾਤ ਬਖਸ਼ੀ ਸੀਗੀ। ਔਰ ਹੁਣ ਤੱਕ ਤਾਂ ਉਹ ਆਪਣੇ ਨਾਨੀ ਘਰ ਸੀ ਔਰ ਅੱਜ ਉਹਦਾ ਆਪਣੇ ਘਰ welcome ਕਰਨ ਜਾ ਰਹੇ ਹਾਂ। ਅੱਜ ਮੇਰੀ ਧੀ ਮੇਰੇ ਕੋਲ ਆ ਜੂਗੀ, ਅਸੀਂ ਉਹਦਾ welcome ਕਰਨ ਜਾ ਰਹੇ ਹਾਂ। ਤੁਹਾਨੂੰ ਦਿਖਾ ਰਹੇ ਹਾਂ, ਦਿਖਾਉਂਦੇ ਹਾਂ ਕੀ ਤਿਆਰੀਆਂ ਚੱਲ ਰਹੀਆਂ ਅੰਦਰ। ਆ ਜਾਓ ਜ਼ਰਾ। ਆਹ ਦੇਖੋ ਜੀ, ਲੱਗੇ ਆ ਤਿਆਰੀਆਂ ਕਰਨ। ਪੁੱਤ, किसको लेने जा रहा है? इधर बता। ओए पुੱਤ, किसको लेने जा रहा है?
हेलो।
बानी को, बानी को लेने जा रहा है ना? बता इधर, किसकी किसकी सिस्टर है बानी?
मामू।
मामू की नहीं, सिस्टर किसकी है?
शादी आपकी है।
<laughs> मेरी तो मेरी तो बेटी है ना, आपकी क्या लगती है वो?
वो आपकी बेटी है।
ਬੇਟੀ ਬੇਟੀ। ਲਓ ਜੀ, ਤਿਆਰੀਆਂ ਕਰ ਰਹੇ ਆ, ਲੱਗੇ ਪਿਆ ਤਿਆਰੀਆਂ ਕਰਨ। ਦੇਖੋ ਕਿੰਨਾ ਚਾਅ ਹੈ ਇਹਨੂੰ ਨਾਲ ਉਹਦੇ ਆਉਣ ਦਾ ਹੈ।
ठीक है।
ਬਾਕੀ ਫੁੱਲ ਵੀ ਤੁਹਾਨੂੰ ਰੂਮ ਦਾ ਉਹਦੇ ਦੇਖਣ ਨੂੰ ਮਿਲੂਗਾ। ਆ ਮੇਰਾ ਪੁੱਤ ਵੀ ਲੱਗਿਆ ਤਿਆਰੀ ਕਰਨ। ਹਾਂਜੀ, ਕੀ ਕਹਿੰਦੇ ਹੋ?
ये देखो।
क्या?
पतंग, ये देखो मेरी पतंग।
ਪਤੰਗ ਹੈ?
पापा पिग वाली।
ਪੈਪੇ ਪਿਗ ਵਾਲੀ ਪਤੰਗ ਹੈ।
हाँ, ये देखो, ये देखो, ये देखो भाई, ये ये देखो।
हाँ, कितनी अच्छी है ना। कौन आ रहा है आज?
अब मामी।
और कौन आ रहा है?
और तो साथ में काका आ रहा है।
काके का नाम क्या है?
अ, अ, क्या? Gurbani.
हाँ, ਨਾਮ ਹੀ ਭੁੱਲ ਗਿਆ ਉਹਦਾ। ਪਹੁੰਚ ਗਏ ਜੀ ਆਪਣੇ ਪੁੱਤ ਨੂੰ ਲੈਣ।
नीचे तो हाथ।
ਆ ਦੇਖੋ, ਛੋਟੇ ਜਿਹੇ ਨੇ ਆ ਕੇ ਹੀ ਫੜ ਲਈ, ਕਹਿੰਦੀ ਮੈਂ ਨਹੀਂ ਕਿਸੇ ਨੂੰ ਫੜਨ ਦੇਣਾ। ਸਾਰੇ ਬੈਠੇ ਝਾਕਦੇ ਵੀ ਸਾਡੀ ਵਾਰੀ ਕਦੋਂ ਆਊ। ਦੇ ਦੇ ਕਿਸੇ ਹੋਰ ਨੂੰ ਵੀ ਪੁੱਤ ਹੁਣ। ਦੇਖ ਕਿਵੇਂ ਖੇਡਦੇ ਆ।
और को भी दे दे।
चलो, एक एक किस किसकी होगी?
नीचे हाथ रख बेटा।
लक्ष्मण ਨੂੰ ਤੇ ਕਰੂ ਨਹੀਂ ਕਿਸ ਪਾਕੇ ਕਾਕੇ को।
आराम से।
दे दे।
आराम से।
अरे मुझे तो नहीं दो।
हाँ, मुझे तो करने दो ऐसे।
नीचे शिव, हाथ रख बेटा, अपना हाथ रख नीचे।
ਦੇਖੋ ਦਾਦੇ ਦਾ ਪਿਆਰ। ਹਾਂ, ਫਿਰ ਰਹਿਣਾ ਕਿ ਚੱਲੀਏ ਆਪਾਂ ਹੁਣ?
ਮਰਜ਼ੀ ਹੈ ਤੁਹਾਡੀ।
ਦੇਖ ਲੈ, ਕੋਈ ਮਹੀਨਾ ਲਾਉਣਾ ਹੋਰ ਤਾਂ।
ਨਹੀਂ ਜਾਣਾ।
ਜਾਣਾ ਹੈ? ਮੁੱਕਰੀ ਨਾ ਹੁਣ, ਮੈਂ ਵੀਡੀਓ ਬਣਾ ਲਈ। ਲੜ ਪਏ ਦੋਨੋਂ, ਰੁੱਸ ਗਿਆ, ਕਹਿੰਦਾ ਮੈਨੂੰ ਫੜਾਓ।
तू वो शूट लिया मेरा।
ਓਡਾ ਆਵੇ, ਓਡੀ ਹੀ ਕੁੜੀ ਫੜੀ ਬੈਠਾ।
ਗੁਰਬਾਣੀ ਵੀ ਲੱਗੇ ਦੀ ਇੱਥੇ ਉਹ ਝਾਕੀ ਅੱਗੇ
डांस करके लेके जाएंगे बोल बहन को, है ना?
ਗੱਲਾਂ ਕਰਦੀ ਸੀ। ਆ ਵੇਖੀ, ਹੱਸ ਹੱਸਦੀ ਵੇਖੀ। ਇਧਰ ਗੁਰਬਾਣੀ ਨਾਲ ਸਾਈਏ ਤੇ ਨਿੱਕੀ ਜਿਹੀ ਗੱਲਾਂ ਕਰਦੀ ਏ, ਗੱਲਾਂ ਕਰਦੀ ਸੀ। ਤੈਨੂੰ ਕੁੱਟਦੇ ਨੇ ਵੀਰੇ ਹੈ, ਕੁੱਕ ਲੈਂਦੇ ਨੇ, ਕੁੱਕ ਲੈਂਦੇ ਨੇ। ਆਏ ਵੀਰੇ ਕੁੱਕ ਲੈਂਦੇ ਨੇ, ਮੇਰੇ ਪੁੱਤ ਨੂੰ ਕੁੱਕ ਲੈਂਦੇ ਸੀ। ਹੱਸਦੀ ਹੱਸ ਕੇ ਹੱਸ ਆਈਏ ਆ ਗੁਰਬਾਣੀ ਵਸਾਈਏ।
ਇਹ ਸਾਰਿਆਂ ਨੂੰ ਕੰਮ ਲਾ ਰੱਖਿਆ ਨੇ।
ਛੋਟ ਛੋਟ ਕੇ ਵਸਾਤੀ ਹੂੰ। ਛੋਟ ਇਧਰ ਦੇਖ, ਇਧਰ ਦੇਖ
ਹਾਂਜੀ,
ਬਾਣੀ। ਇਹ ਬਾਣੀ ਸਾਡੀ ਨਿੱਕੀ ਜਿਹੀ ਬਾਣੀ ਹੈ,
ਪੁੱਤ ਲੈਣ ਆਇਆ ਆਪਦਾ ਮੈਂ।
ਤੇ ਮੈਨੂੰ ਨਹੀਂ ਲਿਆਣਾ?
ਇਹ ਨਿੱਕੀ ਜਿਹੀ ਹੈ, ਇਹ ਬੜੀ ਸੋਹਣੀ ਬਾਣੀ।
ਪੁੱਤ ਦੇ ਨਾਲ ਹੀ ਦੂਜਾ ਪੁੱਤ ਜਾਊ।
ਵੀਰੇ ਚੁੱਕ ਲੈਂਦੇ ਨੇ, ਬੜਾ ਪਿਆਰ ਕਰਦੇ ਨੇ ਵੀਰੇ। ਹੱਸ ਲੈ ਲੈ ਲੈ।
ਲੈਣਾ ਹੈ ਬਾਨੀ ਨੂੰ।
ਕਰ ਰਹੇ ਆ ਇੰਜੋਏ। ਪੁੱਤ ਨੂੰ ਲੈਣ, ਆਹ ਵਾਲੇ ਪੁੱਤ ਨੂੰ ਲੈਣ ਆਏ ਸੀ ਅਸੀਂ, ਆਹ ਵਾਲੇ ਪੁੱਤ ਨੂੰ ਲੈਣ ਆਏ ਸੀ ਅਸੀਂ,
ਬਾਹਰ ਗਏ ਹਾਂ। ਆਂਦੇ ਕੋਈ ਨਹੀਂ, ਲਓ ਤੁਸੀਂ।
ਆਹ ਛੋਟੇ ਪੁੱਤ ਨੂੰ ਲੈਣ ਆਏ ਸੀ ਅਸੀਂ।
वो ये है कि दो चार दिन की बात है, वापस दे देगा तो वो लेवल पे जाते हैं। बाकी देखो आज पता लगेगा अगली बार है
ਨਾਨੀ, ਨਾਨਾ, ਦਾਦਾ, ਦਾਦੀ, ਮੰਮੀ, ਪਾਪਾ, ਭੂਆ, ਇਹ ਵੀ ਭੂਆ, ਉਧਰ ਫੁੱਫੜ।
आपको हमारा ग्रुप वाले ग्रुप में ऐड।
ਨਾਲ ਵਿਆਹ ਪਿਆਰੀ ਹੁੰਦੀ, ਨਾਲ ਵਿਆਹ ਪਿਆਰੀ ਹੁੰਦੀ ਭਾਈ।
ਓਏ ਗੰਦੇ ਨਾ। ਲਓ ਜੀ, ਹੋ ਗਏ ਤਿਆਰ, ਮੇਲ ਗਿਲ ਹੋ ਰਿਹਾ।
ਇਹ ਫਿਰ ਉਹ ਆ ਨਾ, ਫਲਾਈਟ ਦੀਆਂ ਟਿਕਟਾਂ ਲੈਣੀਆਂ ਪੈਣਗੀਆਂ, ਇਹ ਕਿਹੜਾ
ਨਾਨੀ ਵਿਚਾਰੀ ਬਹੁਤ ਹੋਆ, ਦਿਲ ਲੱਗਿਆ ਸੀ ਇਹਨਾਂ ਦਾ, ਰੋਣ ਲੱਗ ਗਏ।
ਦੂਰ ਦਾ ਕੰਮ ਹੈ।
ਜਦੋਂ ਮਰਜ਼ੀ ਆਓ, ਲੈ ਆਓ ਜਦੋਂ ਮਰਜ਼ੀ।
ਇਹ ਹੁੰਦਾ ਨਾਨੀਆਂ ਦਾਦੀਆਂ ਦਾ ਪਿਆਰ। ਦੋਨੇ ਇਕੱਠੀਆਂ ਹੋਈਆਂ ਦੇਖੋ ਨਾਨੀਆਂ ਦਾਦੀਆਂ।
ਹਾਂ, ਬਸ ਤੇਰਾ ਵੀ ਆਉਂਦਾ ਮੈਂ।
ਇਹ ਦੇਖੋ ਆ ਗਈ ਪੁੱਤ।
ਆ
कौन किसको लेके जा रहा है पुੱਤ?
ਅਗਲੇ ਬੁੱਧਵਾਰ ਲੱਗੂਗਾ।
मामू।
ਨਾ ਬਾਣੀ को लेके जा रहे हैं। ਲਓ ਜੀ, ਦਾਦੀ ਸ਼ਗਨ ਕਰਦੀ ਹੋਈ।
ਹਾਂਜੀ, ਅਸੀਂ ਚੱਲੇ ਆ ਘਰੇ। ਅੱਜ
ਆਫਟਰ ਲੌਂਗ ਟਾਈਮ ਮੈਂ ਵਲੌਗ 'ਚ ਦਿਖੂੰਗੀ ਕਿਆ।
ਹਾਂ, ਬਹੁਤ ਟਾਈਮ ਬਾਅਦ ਵਲੌਗਿੰਗ ਕਰ ਰਹੀ ਹਾਂ। ਪੁੱਤ ਕਹਿੰਦਾ ਮੈਂ ਚੱਲਿਆ ਘਰੇ। ਹਾਂ ਪੁੱਤੀ, ਸੋਨਾ ਜਿਹਾ ਉੱਠ ਗਿਆ, ਉੱਠ ਗਿਆ।
ਲੈ ਉਹਦਾ ਉਹ ਡਿੱਗ ਪਿਆ ਵੇਖੀ।
ਬਹੁਤ ਟਾਈਮ ਬਾਅਦ ਕਰ ਰਹੀ ਹਾਂ ਮੈਂ ਵਲੌਗਿੰਗ। ਹੁਣ ਮੈਂ ਰੈਗੂਲਰ ਹੋਊਂਗੀ ਵਲੌਗਸ ਦੇ ਵਿੱਚ। ਹਾਂਜੀ, ਮਿਸ ਕੀਤਾ ਮੈਨੂੰ ਵਲੌਗਸ 'ਚ?
ਇਹੀ ਦੱਸਣਗੇ ਕਮੈਂਟ ਕਰਕੇ, ਮੈਂ ਤਾਂ ਮਿਲ ਜਾਂਦਾ ਸੀ।
ਚਲੋ ਚਲੋ ਜੀ, ਹੁਣ ਚੱਲੇ ਅਸੀਂ ਘਰੇ ਆਪਣਾ ਸੋਹਣਾ ਪੁੱਤ ਲੈ ਕੇ।
ਹੈਲੋ ਕਰ ਰਹੀ ਹੈ ਜੀ, ਸਾਰਿਆਂ ਨੂੰ ਹੈਲੋ ਕਰ ਰਹੀ ਹੈ।
ਗਗਨ ਨੂੰ ਹੀ ਦੇ, ਤੂੰ ਨਾਲ ਚੱਲ ਮੇਰੇ। ਹੈ ਗਗਨ ਨੂੰ ਦੇ। ਦੁਬਾਰਾ ਬਣਾ ਲਾ, ਹੁਣ ਮੈਂ ਬੋਲੀ ਨਹੀਂ ਵਿੱਚ ਗਗਨ।
ਨਹੀਂ ਨਹੀਂ,
ਦੁਬਾਰਾ ਸਟਾਰਟ ਕਰ ਲੈਣਾ।
ਹਲਕਾ ਜਿਹਾ ਨਾ ਕਾਕੇ ਦੇ ਮੂੰਹ ਤੇ ਲਾ।
ले दूंगा तो बोलेगा।
ਹਾਂ।
रोएगा फिर नहीं लेके दूंगा, बस रोले फिर मैं लेके दूंगा।
ਆ ਥੋੜਾ ਖੁੱਲਾ ਕਰਨਾ ਸੀਗਾ ਵਿੱਚ, ਕਾ- ਕਾਕੇ ਦਾ ਪਿਓ ਦਾ ਬਾਹਰ ਤੁਰਿਆ ਜਾਂਦਾ।
ਕੋਈ ਨੀ, ਤੇਰਾ ਹੀ ਮੇਰਾ welcome ਹੈ।
ਭਾਬੀ ਦੇ ਵੀਰੇ ਦੋਨਾਂ ਲਾ ਦੇ। ਸੁਣ, ਤੂੰ ਵੀ ਖੜ ਨਾਲ ਨਾਲ ਖੜ।
ਨਾਲ ਆ ਜਾ।
ਜੀਜਾ ਵਿਚਾਰਾ
ਮੰਮੀ, ਤੁਸੀਂ ਪਿੱਛੇ ਆ ਜਾਓ, ਆ ਜਾਓ ਤੁਸੀਂ।
ਉੱਪਰ ਹੈ ਨਹੀਂ ਇਹਦੇ।
ਨਾ ਲਵਾਇਆ ਨਹੀਂ।
ਉਹ ਇੱਥੇ ਨਾ ਲਵਾ।
ਚੱਲ ਮੈਂ ਖਲੋ ਜਾਣੀ ਨਾਲ।
ਥੋੜਾ ਜਿਹਾ
ਛੋਟਾ ਜਿਹਾ, ਮਾੜਾ ਜਿਹਾ।
ਖੋਲ ਲਿਆ ਅੱਖਾਂ, ਖੋਲ ਲਿਆ ਓਏ।
ਆ ਜਾ।
ਖੋਲ ਲਿਆ ਓਏ ਅੱਖਾਂ।
ਅੰਦਰ ਆਓਗੇ ਨਾ, ਫਿਰ ਤਾਂ ਚਲਾ ਦੇ। ਮੰਮੀ ਡੈਡੀ ਦਾ ਮੂੰਹ ਚੱਲਣਾ ਨਾ ਇਹਦੇ ਨਾਲ। ਮਮਾ,
ਦਾਦੀ ਦਾਦੀ ਦਾ।
ਡੈਡਾ।
ਹਾਏ ਹਾਏ, ਉਹਨਾਂ ਦੀ ਸਦਕਾ ਤੋਂ ਹੋਇਆ ਸਾਰਾ।
Welcome ਭਾਬੀ।
ਮੇਰਾ ਪੁੱਤ ਸੋਨਾ ਘਰੇ ਆ ਗਿਆ ਸੀ।
ਮੈਂ ਵੀ ਚਲੀ ਜਾਊਂ।
ਵਾਓ, ਡੈਕੋਰੇਸ਼ਨ ਸੋਹਣੀ।
ਹੁਣ ਜੀਜੂ ਦਾ ਕਰ ਲੈਣੇ ਆ, ਜੀਜੂ ਦਾ ਕਰ ਲੈਣੇ ਆ, ਜੀਜੂ ਨੂੰ ਕਰ ਲੈਣੀ ਉਹ
ਓ ਵਾਓ, ਬਹੁਤ ਸੋਹਣੀ ਹੋਈ ਹੈ।
ਕਾਕੇ ਦੇਖੋ। ਸਾਰਾ ਲੈ।
ਵਾਓ, thank you ਸਾਰਿਆਂ ਨੂੰ ਸੋਹਣੀ ਜਿਹੀ ਡੈਕੋਰੇਸ਼ਨ ਕਰਨ ਲਈ, ਮੇਰੇ ਪੁੱਤ ਦਾ welcome ਕਰਨ ਲਈ।
ਆ ਲਓ ਭਾਬੀ, ਬੈਠੋ।
ਆਏ ਆਪਦੇ ਘਰੇ ਆ ਗਏ ਭਾਈ ਅਸੀਂ।
ਲਓ ਜੀ, ਫਾਈਨਲੀ ਮੇਰਾ ਪੁੱਤ ਘਰੇ ਆ ਗਿਆ ਮੇਰੇ।
ਭਾਈ ਅਸੀਂ ਆ ਗਏ ਆਪਦੇ ਘਰੇ।
ਆਪਦੇ ਘਰੇ ਆ ਗਏ ਮੇਰੀ ਬਾਣੀ।
ਹੱਥ ਛੱਡਿਆ ਸੀ ਪੁੱਤ ਸੋਹਣਾ। ਲੈ ਚੋ ਕੱਢ ਲੋ।
ਉਹ ਖੁਸ਼ ਹੋ ਗਿਆ ਪੁੱਤ ਮੇਰਾ, ਖੁਸ਼ ਹੋ ਗਿਆ।
ਹਾਂ, ਇਹ ਹੌਲੀ ਹੌਲੀ ਆ ਕੱਪੜੇ ਦਾ ਨਾ ਪੈਂਦਾ ਇੱਥੇ।
ਮੇਰੇ ਪੁੱਤ ਘਰੇ ਆ ਗਿਆ ਮੇਰਾ ਅੱਜ ਪੁੱਤ।
ਪੁੱਤ ਖੜ ਜਾਣਾ।
ਪੂਰਾ ਸਵਾ ਮਹੀਨਾ ਲਾਇਆ ਬਈ ਇਹਨੇ ਘਰੇ ਆਉਣ ਨੂੰ।
ਕਿਉਂ ਰੋ ਰਹੇ ਹੋ ਬੇਟਾ?
ਉਹ ਪਾਰਟੀ ਪੋਪਰ ਲੈਣਾ, ਉਹ ਇੱਕ ਹੀ ਸੀਗਾ।
ਲਓ ਜੀ, ਇਹ ਦਾਦੂ ਕੁੜੀ ਦਾ ਝੂਲਾ ਲੈ ਕੇ ਆ ਰਿਹਾ ਹੈ ਔਰ ਆ ਛੋਟਾ ਜਿਹਾ ਦੇਖੋ ਪਾਰਟੀ ਪੋਪਰ ਚਲਾ ਰਿਹਾ।
थोड़ा उतार देना पहले बच्चे, थोड़ा उतार दे।
इसको ना इधर, इसको ऐसे घुमा दे।
ਸਾਰੇ ਬਹੁਤ ਖੁਸ਼।
ਸਾਡੀ ਬਾਣੀ ਆ।
जोर से, जोर से, जोर से।
ਏ ਏ
ये आई छोड़ छोड़ छोड़ने मेरे से रोने का।
ਇਹ ਚੱਲ ਗਿਆ, ਚੱਲ ਗਿਆ, ਚੱਲ ਗਿਆ, ਚੱਲ ਗਿਆ, ਚਲੇਗਾ, ਚਲੇਗਾ, ਚਲੇਗਾ।
चल चल चल।
लगे रहो, लगे रहो, लगे रहो, चलेगा।
हाथ तो नप्पड़ देता नहीं पहले यार।
चल, दूसरी तरफ घुमाओ ना। ना ना जीजू, इधर होई।
जोर लगता बेटा, कोई जी बहुत वो है, हार्ड है ये, हार्ड है ये। हैं?
ਆ ਹੁਣ ਕਿੰਨਾ ਨਿਕਲਾ ਈ
मैं थप्पड़ मारूंगा फिर।
ਇਹ ਦੇਖੋ ਜੀ, ਦਾਦੀ ਪਿਆਰ ਕਰਦੀ ਹੋਈ।
ਨਹੀਂ ਫੋਨ ਵਾਲਾ ਫੋਨ ਮੈਂ ਇੱਕ ਇਹ
ਕਰ ਦੋ ਦੀ ਬਣਾ
ਦੇਖੋ ਕਿਆ ਕਿਆ ਹਾਲ ਕਰਿਆ ਇਹਨਾਂ ਨੇ ਟਿੱਡੇ ਟਿੱਡੇ ਜਣੇ।
ਬਣਾ ਸਕਦੀ ਬਣਾ
ਜੀਜੂ, ਮੋਬਾਈਲ ਦੇ ਆਏ ਬੂਆ।
ਲਾਓ ਇਹਨੂੰ।
ਉਹ ਆਈ ਬਾਣੀ।
ਪਾਣੀ। ਇਹ ਤਾਂ ਸਾਡੀ ਲక్ష్ਮੀ ਆਈ ਸਾਡੇ ਘਰੇ, ਸਾਡੇ ਘਰੇ ਲక్ష్ਮੀ ਆਈ, ਲక్ష్ਮੀ ਨਿੱਕੀ ਜੀ, ਨਿੱਕੀ ਨਿੱਕੀ ਪਤਾ ਨਹੀਂ।
ਜੀਜੂ, ਪੂਜਾ ਦਾ ਫੋਨ ਦੇਣਾ। ਤੂੰ ਕੱਢ ਮੈਨੂੰ ਬਾਣੀ ਗਾਣਾ ਕੱਢ ਦੇ ਦੇ
ਕਿਹੜਾ ਗਾਣਾ?
ਗੁਗਲੀ ਗੁਗਲੀ ਗੁਗਲੀ। ਚਾਚੂ ਮਾਰਦਾ ਸੀ।
welcome ਹੋ ਗਿਆ ਸੀ ਪੁੱਤ ਦਾ।
ਚਾਚੂ ਮਾਰਦਾ ਸੀ।
ਉਹ ਵੀ ਕੱਢ ਨਹੀਂ ਡਾਲ
ਬਾਤ ਨਾ ਨਹੀਂ, ਬਾਤ ਹੁਣ ਨਹੀਂ, ਬਾਤ ਹੁਣ ਨਹੀਂ ਬਾਤ
ਮਾਚਿਸ।
ਇਹਦਾ ਜਿਹੜਾ ਉਹ ਹੁੰਦਾ ਕੱਢ ਨਾ ਉਹ ਵਾਲਾ ਹੁੰਦਾ।
ਮੇਰੇ ਚਾਚੂ, ਹੁਣ ਨਹੀਂ ਬਾਤ ਜੀ, ਹੁਣ ਨਹੀਂ ਬਾਤ,
ਆਲੋ ਖਾਣਾ ਦੀ ਪਾਓ ਨਾਲ।
ਹੁਣ ਨਹੀਂ ਬਾਤ ਮੇਰੇ ਪੁੱਤ ਨੂੰ ਚਾਚੂ।
ਉਹ ਦੇਖ ਸਿੱਧੀ ਮੈਂ ਕਿਹਾ
ਨਹੀਂ ਨਹੀਂ
Welcome ਬਾਨੀ।
ਨਾਲ ਹੀ ਹੈ, ਨਾਲ ਹੀ ਹੈ।
ਨਹੀਂ ਨਹੀਂ, ਉਹ ਚਲਾਈ ਜਾਂਦਾ।
ਬੱਚੇ ਨਹੀਂ ਪਈ ਹੈ।
ਗਰਮੀ ਮੈਨੂੰ ਸਾਫ ਹੈ ਉਹ।
ਹੈਪੀ ਬਰਥਡੇ ਡੈਡੀ ਜੀ।
ਓਏ,
ਨਾ ਪੁੱਤ, ਫੂਕ ਨਾ ਮਾਰ।
ਇਧਰ ਬੋਲਤੀ ਨਹੀਂ ਹੈ।
ਆਓ ਜਾ ਆਪੇ ਬਲ।
ਹੈਪੀ ਬਰਥਡੇ ਡੈਡੀ ਤੇ ਲਿਖਾਇਆ ਹੀ ਗੁਰਬਾਣੀ ਕਿਹਾ ਹੈ।
वो खुद ही बंद होएगी वो।
ਅਰੇ ਯਾਰ।
ਉਹਨੂੰ ਪਤਾ ਚੱਲਿਆ ਕਿ ਡਿੱਗਣੇ ਸਾਹ ਨਾਲ ਚੱਲਦੀ ਪਈ ਉਹ।
ਮਾਨੀ welcome.
ਇਹ ਇੱਕੇ ਵਾਰ ਸ਼ੁਰੂ ਕਰ ਦਿੰਦੀਆਂ ਨਾ।
ਅੰਦਰ ਹੈਗੀ ਅਜੇ ਵੀ।
ਚਲੋ, welcome ਹੈ ਤੇਰੇ।
Happy birthday.
ਤੁਮ ਉਧਰ ਚਲ
ਬਰਥਡੇ ਨਾਨੂ ਬੋਲ ਦੋ ਬੇਟਾ।
Happy welcome Gurbani.
ਇਹ
Happy birthday ਨਾਨੂ ਬੇਟਾ, ਨਾਨੂ ਵੀ।
Happy birthday.
ਨਾਨੂ ਐਸੇ ਬੋਲੋ।
ਆ ਜਾਓ, ਆ ਜਾਓ ਸਾਰੇ, ਫੜ ਲਓ ਬਾਹਾਂ ਇੱਕ ਦੂਜੇ ਦੀਆਂ, ਬਾਹਾਂ ਫੜ ਲਓ।
ਕੋਈ ਨਹੀਂ ਆਉਣਾ ਕਿ
ਤੂੰ ਮੇਰੀ ਫੜ ਲੈ।
ਉਹ ਕਹਿੰਦਾ ਕੇਵਲ ਕ੍ਰਿਸ਼ਨ ਜੀਵੂ ਵਾਲੇ ਜੀ ਦੁਬਾਰਾ ਬੋਲੀ ਪੁੱਤਰ।
Happy birthday Keval Krishna.
ਚਲੋ।
ਵਾਹ ਜਾ
ਆ ਇੱਧਰ ਵੇਖ।
ਮੈਂ ਖਿਲੌਣੇ
ਚੁੱਕ ਲੈ ਚੁੱਕ।
ਕਰਨ ਯਾਰ, ਮੈਂ ਤੇਰੀ ਨਾਲ, ਤੂੰ ਆ ਜਾ ਨਾਲ।
ਕਹਿੰਦਾ ਕੀ ਕਰਨਾ?
उसको भी खिलाओ।
ਫੈਨ ਔਨ ਕਰਦੀ ਹੁਣ।
ਯਾ।
ਹੋਰ ਉਹ ਫੈਨ ਔਨ ਕਰ।
ਲੈ ਕੇ ਗਣੇ।
ਲੋ।
ਕੁਛ ਕੁਛ।
ਹਲੋ ਲੱਟੂ ਐਦਰੀ।
ਇੱਧਰ।
ਉਹ ਤਾਂ ਮੁੱਠਾ ਰੱਖ ਕਰਨੀ।
ਸਾਰੀ ਖਾਂਦਾ ਹੀ।
ਲਾਲ ਕੀਤਿਆ ਕਿਵੇਂ ਬੇਪੁਰ ਲੱਤਾਂ ਵੀ ਲਾਲ।
ਇਹ ਉਹ ਜੱਟੀ ਹੈ ਤਾਂ ਵੀਡੀਓ ਬਣੀ ਜਾਂਦੀ ਹੈ।
ਤੇ ਬਾਣੀ ਦੇ ਮੂੰਹ ਨੂੰ ਕੋਈ
ਇਹ ਦੇਖੋ ਜੀ, ਭੂਆ ਲੈ ਕੇ ਆਈ ਹੈ ਪੁੱਤ ਵਾਸਤੇ ਸੂਟ। ਉਹ ਲੱਗਿਆ ਪੁੱਤ ਦਾਦੀ ਦੇ ਘਰੇੜੇ।
ਕੋਈ ਕੋਈ ਲਾਏ ਦੇਖੋ ਮੇਰਾ ਖਾਣੀ।
ਆਏ ਆ ਇਹਦੇ ਵਾਸਤੇ ਆ? ਛੋਟੂ ਵਾਸਤੇ ਪੰਜ ਬਰਤਨ ਪੁੱਤ ਦੇ।
ਓਏ, ਸਾਰੇ ਸੋਹਣੇ ਲੱਗ ਰਹੇ ਯਾਰ ਖੋਲਣ ਤੋਂ ਬਾਅਦ।
ਸਾਰੇ ਸੋਹਣੇ ਆ, ਸਾਰੇ ਸੋਹਣੇ, ਸਾਰੇ ਸੋਹਣੇ ਆ।
ਕੱਪੜਾ ਬੜਾ ਸੌਫਟ।
ਆ ਫਰੋਕ ਵੀ ਸੋਹਣੀ, ਫਰੋਕ ਵੀ ਸੋਹਣੀ। ਸਭ ਤੋਂ ਸਭ ਤੋਂ ਪਿਆਰੀ ਡਰੈਸ।
ਸਾਰਾ ਪਸੰਦ ਆਈ ਸੂਟ।
ਸਭ ਤੋਂ ਪਿਆਰੀ ਡਰੈਸ।
ਉਹਦਾ ਫੁੱਫੜ ਮਾਰਾ ਹੈ, ਉਹਦਾ ਫੁੱਫੜ ਮਾਰਾ ਹੈ।
ਆ ਤੇਰੀ ਕੰਜਰ ਕੇ ਬਈ।
ਮੰਮੀ ਪਾਲਿਆ, ਮੰਮੀ ਪਾਲਿਆ।
ਲਓ ਜੀ, ਕੰਜਕ ਵੀ ਆ ਗਈ ਸਾਡੇ ਘਰੇ।
ਅਰੇ।
ਕੰਜਕ ਵੀ ਮਿਲ ਗਈ ਸੀ, ਕੰਜਕ ਵਾਲੇ ਹੋ ਗਏ।
ਆ ਤੇ ਮੇਰੇ ਬਰਤਨ ਦਾ ਆ ਗਿਆ।
ਆਹੋ, ਮਾਂ ਤੇਰੀ ਮਾਂ
ਹਾਏ, ਕਿੰਨੇ ਪਿਆਰੇ ਪਿਆਰੇ ਆ, ਬਸ ਕਿੰਨੀ ਪਿਆਰੀ ਹੈ ਨਾ।
ਹਾਂ, ਸਭ ਤੋਂ ਪਿਆਰੀ ਡਰੈਸ।
ਇਹ ਜਦੋਂ ਵੱਡੀ ਸੋਹਣੀ ਹੋ ਗਈ ਨਾ, ਇਹ ਜਦੋਂ ਤੁਰੇ ਕਰੇਗੀ, ਉਹ
ਉਦੋਂ ਆਏਗੀ। ਪੂਰੇ ਕਰੇਗੀ ਨਾ ਉਦੋਂ ਆਏਗੀ, ਹਾਂ।
ਇਹ ਤਾਂ ਆਹ ਵੱਡੀ।
ਲਓ ਜੀ, ਭੂਆ ਦਾ ਇੱਕ ਹੋਰ ਗਿਫਟ ਕੱਢ ਰਹੀ ਹੈ ਪਟਾਰੀ ਚੋਂ। ਆਹ ਦੇਖੋ।
ਓਏ, ਕਿੰਨੀਆਂ ਪਿਆਰੀਆਂ ਨੇ।
ਜੇਬਾਂ ਦੇਖੋ।
ਸਾਡੀ ਬਾਣੀ ਪਾਏ ਕਰੇਗੀ।
Thank you ਬੁਆ।
ਬਾਣੀ ਪਾਏ ਕਰੇਗੀ।
ਵਾਓ, ਬਹੁਤ ਸੋਹਣਾ।
ਪੁੱਤ, ਭੂਆ ਨੂੰ thank you ਕਰ ਦੋ।
ਜੀਜੂ ਨੂੰ ਕਰੋ thank you, ਜੀਜੂ ਵੀ ਲੈ ਕੇ ਆਏ ਆ।
ਜੀ ਜੀਜੂ।
ਤੁਹਾਨੂੰ ਮੈਂ ਇੰਨਾ ਇੰਨਾ ਰੰਗ ਲਾਵੇ, ਇੰਨੇ ਰੰਗ ਲਾਵੇ ਰੱਬ ਬਖਸ਼ ਹੈ।
ਮੈਂ ਕਹਾਂ ਐਨੇ ਪਾਈ ਹੈ ਵਿੱਚ।
ਉਹੀ ਮੈਂ ਕਹਿਣ ਲੱਗਾ, ਮੈਂ ਕਹਿੰਦਾ ਐਂ।
ਕੋਈ ਮੇਰੇ ਰੰਗ ਫੜਾ।
ਇਹਦੇ ਨਾਲ ਅੱਛਾ।
ਓਏ ਹੈ ਆ ਇਹ ਪੰਜ ਸੂਟ ਮੇਰੇ।
ਆਹ ਦੇਖੋ, ਲਓ ਜੀ।
ਲਓ ਬੇਟਾ, ਹੁਣ ਗੋਦੀ ਚ ਬਿਠਾਓ।
ਹੁਣ ਦਾਦੇ ਵਾਲੇ ਪਾਸੋਂ ਸ਼ੁਰੂ ਹੋ ਗਿਆ ਕੰਮ।
ਬਹੁਤ thank you, ਬਹੁਤ
ਭਾਬੀ, ਇੱਧਰ ਵੀ ਦੇਖੋ।
ਕਿੰਨੇ ਸੋਹਣੇ ਸੋਹਣੇ ਕੱਪੜੇ ਬਹੁਤ ਸਾਰੇ ਆ।
ਨਹੀਂ ਰੋਹਿਤ, ਪੈਸੇ ਦੀ ਲੋੜ ਨਹੀਂ ਹੁਣ, ਬਹੁਤ ਹੈ। ਨਾ ਨਾ ਯਾਰ, ਨਹੀਂ ਨਹੀਂ, ਉਹ ਨਹੀਂ, ਉਹ ਨਹੀਂ ਨਹੀਂ, ਪੈਸੇ ਲੈਣੇ ਅਸੀਂ। ਮੈਨੂੰ ਪਤਾ ਸੀ ਕੰਮ ਇਹੀ ਕਰੂਗਾ।
ਤੂੰ ਆਹ ਕੰਮ ਨਾ ਕਰੋ, ਬਸ ਬਹੁਤ ਹੈ।
ਕੋਈ ਨਹੀਂ ਉੱਤੇ।
ਬਾਕੀ ਮੋੜ ਦਿਓ ਕਹਿੰਦਾ ਰੱਖ ਕੇ ਇੱਕ ਵਾਰੀ।
ਨਹੀਂ ਨਹੀਂ ਪੂਜਾ ਨਹੀਂ।
ਨਹੀਂ, ਬਹੁਤ ਹੈ ਯਾਰ, ਐ ਧੱਕਾ ਨਾ ਕਰਿਆ ਕਰੋ।
ਮੰਮੀ ਦੇਖ ਲਿਓ ਕੁਝ ਹੋਇਆ ਤਾਂ ਹੈ।
ਆ ਸਾਡੇ ਵਾਸਤੇ ਹੀ ਹੈ।
ਆ ਵੀ ਆ ਜਾਊਗਾ ਘਰੇ।
ਆ ਦੋਨੇ ਹੋਣਾ ਮੈਂ ਪੈਣਗੇ ਨਾ।
ਆ ਬਾਅਦ ਚ ਆ ਜਾਣਾ।
ਪੂਜਾ, ਆਈ ਵੇਖ ਲੈ ਯਾਰ।
ਮੈਨੂੰ ਸਾਰਿਆਂ ਤੋਂ ਪਹਿਲਾਂ ਇਹੀ ਬਹੁਤ ਪਸੰਦ ਆਈ ਸੀ।
ਮੈਨੂੰ ਵੀ ਉਹ ਬਹੁਤ ਸੋਹਣਾ ਲੱਗਿਆ ਸੀ ਮੈਂ ਦੇਖੀ।
ਕਨੀਆਂ ਵਾਲੀ ਨਾ। ਹਾਂ, ਆ ਵੇਖੋ, ਆ ਆ ਵੀ ਆ ਗਈ ਮੈਂ ਇਹਦੇ ਨਾਲ ਇਹ ਤਾਂ ਕਿੱਥੇ ਸੀ? ਇਹਦੇ ਨਾਲ ਦੀ ਨਿਕਲ ਕਿੱਥੇ? ਇਹ ਆ ਲਓ ਤੁਸੀਂ ਵੀ ਡਰੈਸ
ਤੁਹਾਡੇ ਲਈ ਡਰੈਸ।
ਕੋਈ ਨਹੀਂ, ਬਣਾ ਦੇ ਫਿਰ ਕੀ ਹੈ।
ਦੇਖੋ ਜੀ।
ਫਸਟ ਸੀ ਨਾ, ਕੱਪੜੇ ਲਾਉਂਗੇ।
ਪੁੱਤ ਦੇ ਕੱਪੜਿਆਂ ਨਾਲ ਬੈੱਡ ਭਰ ਗਿਆ ਸਾਡਾ ਤਾਂ। ਐ ਪੁੱਤ ਓਏ, ਐ ਪੁੱਤ।
ਆ ਬੈਠੇ ਤੇ
ਆ ਵਿੱਚ ਇਹ ਵੇਖੋ ਜਿਵੇਂ ਬਾਰੀ ਵੇਖੀ।
ਆਹ ਡਰੈਸ ਦੇਖੋ ਤੁਸੀਂ, ਕਿੰਨੀ ਸੋਹਣੀ ਹੈ। ਬਹੁਤ ਸੋਹਣੀ ਡਰੈਸ ਲੈ ਕੇ ਆਈ ਹੈ ਭੂਆ। Thank you ਭੂਆ।
ਆ ਵੀ ਲਈ, ਆ ਵੀ ਲਈ ਭੂਆ।
ਕਿ ਭੂਆ thank ਆ ਵੀ ਭੂਆ ਲੈ ਕੇ ਆਈ ਜੀ ਝਾਂਜਰਾ ਪੁੱਤ ਵਾਸਤੇ।
ਆ ਵੀ ਲਈ, ਆ ਵੀ। ਪੁੱਤ ਦੀਆਂ ਪਾਇਲਸ।
ਲਓ ਜੀ, ਸਾਡੀ ਧੀ ਨੇ ਸਾਨੂੰ ਨਾ ਜੰਮਦੇ ਹੀ ਕਹਿੰਦੇ ਆ ਕਿ ਹੈਲੀਕਾਪਟਰ ਦੀ ਸੈਰ ਕਰਾਤੀ। ਆ ਉੱਤਰ ਹੈਲੀਕਾਪਟਰ ਹੈ, ਅਸੀਂ ਇਹਦੀ ਟਿਕਟ ਲੈ ਰਹੇ ਹਾਂ ਤੇ ਚੱਲ ਰਹੇ ਹਾਂ ਉੱਪਰ ਨੂੰ। ਆ ਜਾਓ ਬਈ, ਤਿਆਰ ਹੋ ਘੁੰਮਣ ਲਈ? ਵੇਖ ਲਓ, ਕੁੜੀ ਨੇ ਤੁਹਾਨੂੰ ਹੈਲੀਕਾਪਟਰ ਦੀ ਸੈਰ ਕਰਾਉਣੀ ਅੱਜ, ਹਨਾ ਵੀ ਪੁੱਤ? ਹਾਏ ਹਾਏ ਕਰਦਾ ਪਿਆ ਮੇਰਾ ਪੁੱਤ। ਮੇਰੇ ਪੁੱਤ ਨੇ ਹੈਲੀਕਾਪਟਰ ਦੀ ਸੈਰ ਕਰਾਉਣੀ ਹੈ। ਚਲੋ ਵੀ ਦਾਦਾ ਦਾਦੀ, ਭੂਆ। ਲਓ ਜੀ, ਅਸੀਂ ਚੜਨ ਜਾ ਰਹੇ ਹਾਂ ਹੈਲੀਕਾਪਟਰ ਤੇ। ਡਰ ਤਾਂ ਨਹੀਂ ਲੱਗ ਰਿਹਾ? ਸਾਹ ਚੜ ਗਿਆ? ਕੋਈ ਨਹੀਂ। ਆਹ ਦੇਖੋ, ਲਓ ਵੀ ਮੈਡਮ ਚੜਨ ਜਾ ਰਹੇ ਨੇ ਹੈਲੀਕਾਪਟਰ। ਸਾਡੀ ਬਾਕੀ ਸਾਰੀ ਫੈਮਿਲੀ ਚੜ ਗਈ ਹੈ।
ਵੈਸੇ ਹੀ ਹੈ, ਅੰਦਰ ਬੈਠਣ ਦੀ ਜਗ੍ਹਾ ਤਾਂ ਨਹੀਂ
ਹੋਏਗੀ। ਆਹ ਦੇਖ, ਲਓ ਜੀ, ਆ ਬੈਠ ਗਈ ਸਾਡੀ ਜਨਤਾ। ਇਹ ਜੀ ਇੱਕ ਰੈਸਟੋਰੈਂਟ ਹੈ ਜੋ ਕਿ ਓਰੀਜਨਲ ਹੈਲੀਕਾਪਟਰ ਦੇ ਅੰਦਰ ਬਣਿਆ ਹੋਇਆ।
ਹੈਂ, ਵੇਖੀ ਕਿਵੇਂ
ਲਓ ਜੀ, ਦੇਖੋ ਹੈਲੀਕਾਪਟਰ ਦਾ ਲੁੱਕ। ਇਹ ਓਰੀਜਨਲ ਹੈਲੀਕਾਪਟਰ ਹੈ।
ਐਵੇਂ ਕੀ ਫਾਇਦਾ ਕੇਲੇ।
ਲਓ ਜੀ, ਲੁੱਕ ਚੈੱਕ ਕਰੋ, ਬਹੁਤ ਸੋਹਣਾ ਹੈਲੀਕਾਪਟਰ ਦਾ।
ਇਹ ਫੋਟੋ ਫੋਟੋ ਕਿੱਥੇ ਆਰਡਰ ਦੇ ਦੋ, ਪੈ ਜਾਣਗੇ, ਕੋਈ ਨਹੀਂ ਯਾਰ।
ਲਓ ਜੀ, ਫਰੈਂਚ ਫਰਾਈਜ਼ ਆ ਗਿਆ ਇਹਨਾਂ ਦਾ ਪਹਿਲਾਂ।
ਦਾਲ ਸਬਜ਼ੀ ਅਲੱਗ ਹੈ।
ਰੈਸਟੋਰੈਂਟ ਦਾ ਲੁੱਕ ਚੈੱਕ ਕਰੋ ਜੀ, ਬਹੁਤ ਸੋਹਣਾ। ਵੈਸੇ ਤਾਂ ਇਹ ਇਹਦੇ ਵਿੱਚ ਨਾ ਕੋਈ ਫੈਨ ਵਗੈਰਾ ਨਹੀਂ ਹੈ, ਮਤਲਬ ਏਸੀ ਵਗੈਰਾ ਨਹੀਂ ਹੈ, ਤਾਂ ਗਰਮੀਆਂ ਵਿੱਚ ਤਾਂ ਇਹਦੇ ਅੰਦਰ ਬੈਠਾ ਨਹੀਂ ਜਾਂਦਾ। ਅਸੀਂ ਤਾਂ ਫੋਟੋਸ ਫੋਟੋਸ ਕਰ ਲਈਆਂ ਔਰ ਖਾਣਾ ਵਗੈਰਾ ਅਸੀਂ ਬਾਹਰ ਖਾ ਰਹੇ ਹਾਂ ਬੈਠ ਕੇ, ਪਰ ਲੋਕੇਸ਼ਨ ਬਹੁਤ ਸੋਹਣੀ ਹੈ। ਇਹ ਇਹ ਪੁੱਤ ਦੀ ਪਾਰਟੀ ਹੈ, ਨਿੱਕੇ ਜਿਹੇ ਪੁੱਤ ਦੀ ਪਾਰਟੀ।
ਆ ਗਏ ਚੌਮਿਨ।
ਆ ਗਏ ਜੀ ਇਹਨਾਂ ਦੇ ਚੌਮਿਨ।
ਇਹਨਾਂ ਨੂੰ ਕਿੰਨਾ ਵੀ ਸਾਡੇ ਪਸੰਦ ਦੀ ਚੀਜ਼ ਆਈ ਹੈ।
ਆ ਪਾ ਲਓ ਤੁਸੀਂ ਜਿਹਨੇ ਖਾਣੀ ਚਾਹੋ ਪਾ ਲਓ ਯਾਰ।
ਆਈਸਕ੍ਰੀਮ ਇੰਜੋਏ ਕਰ ਰਹੇ ਨੇ ਆਈਸਕ੍ਰੀਮ ਹੁਣ। ਲਓ ਜੀ, ਪੀਜ਼ਾ ਆ ਗਿਆ ਇਹਨਾਂ ਦਾ।
ਪੀਜ਼ਾ ਨਹੀਂ ਖਾਣਾ? ਆਈਸਕ੍ਰੀਮ ਦਰਦ ਹੋਈ ਜਾਂਦੇ ਤੁਸੀਂ।
ਉਡੀਕਦੇ ਆ ਆਪਣੀ ਆਪਣੀ ਵਾਰੀ।
ਉਹ ਦੇਖੋ, ਉਹ ਦੇਖੋ,
ਆ ਮੰਮੀ ਪਲੇਟ ਕਰੋ ਅੱਗੇ। ਦੇਖ ਲਓ ਜਿੰਨੇ ਆ ਗਏ ਨਾ ਆ ਕਿੰਨੀ ਪਲੇਟ ਹੈ?
ਚੀਜ਼ ਫੁੱਲ ਹੋ ਰਿਹਾ ਵੀ ਵਧੀਆ। ਆ ਕਰੋ ਜੀਜੂ ਇੱਕ ਹੋਰ।
ਇਹ ਆਈ ਨਹੀਂ।
ਓਏ ਪੂਰਾ ਹੋ ਰਿਹਾ। ਹਾਂ, ਕਿਵੇਂ ਲੱਗਿਆ ਤਾਰਾਂ ਵਾਲਾ ਤਾਰਾਂ ਵਾਲਾ ਪੀਜ਼ਾ?
ਆ ਲੈ ਇੱਕ ਹੋਰ ਚੱਕੋ।
ਨਿੱਕਾ ਜਿਹਾ ਪੀਜ਼ਾ ਟੁੱਟਾ ਪਿਆ।
ਕਿਊ ਆਰ ਕੋਡ ਕਿਊ ਆਰ ਕੋਡ ਹੈ।
ਇੱਕ ਹੋ ਰਹੀ ਏ ਪੁੱਲ ਪੂਰੀ।
ਅਰੇ ਇੱਧਰ ਜਾਓ ਤੁਸੀਂ, ਆਹ ਸੇ ਨਿਕਲਿਆ ਸੋ ਜਾ ਗਗਨ ਦਾਲ ਖਾਣੀ ਫਿਰ ਮੈਂ
ਆਹ ਸਿਸਟਮ ਵਧੀਆ ਬਾਲਟੀ ਜਿਹੀ ਵਾਲਾ ਹਨਾ। ਲਓ ਜੀ, ਸਾਡਾ ਆ ਗਿਆ ਜੀ ਰਾਤ ਦਾ ਖਾਣਾ, ਖਾਂਦੇ ਆ, ਫੇਰ ਮਿਲਦੇ ਆ ਤੁਹਾਨੂੰ।
ਪਾਓ ਉਹਦੇ ਮੈਂ ਦਾਲ ਪਾਓ ਪਾਓ ਤੁਸੀਂ ਪਾਓ।
ਬਾਲਟੀ 'ਚ ਖਾਓਗੇ ਯਾਰ ਹੈ? ਆ ਵੀ ਮਿੱਤਰੋ, ਖਾਣਾ ਹੋ ਗਿਆ ਸਾਡਾ। ਕਿਵੇਂ, ਵਧੀਆ ਸੀ ਖਾਣਾ?
ਡਨ। ਬਹੁਤ ਟੇਸਟੀ।
ਹਾਂ ਵੀ ਪੁੱਤ, ਖਾਣਾ ਖਾ ਲਿਆ? ਚਲੋ ਜੀ, ਆ ਲੱਗੇ ਆ ਸਾਰੇ ਆਪਣਾ ਆਪਣਾ ਇੰਜੋਇਮੈਂਟ ਕਰਕੇ ਬੈਠੇ ਆ ਸਾਰੇ।
ਜਾਣਾ ਦਾਦੂ ਕੋਲ।
ਇਹਦਾ ਰਹਿ ਗਿਆ ਕੋਈ ਚਾਕਲੇਟ ਸ਼ੇਕ, ਬਾਕੀ ਸਾਰੇ ਡਨ ਕਰ ਚੁੱਕੇ ਆ। ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੇਂ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।
ਆਈ ਰਾਤ ਨੂੰ ਮਿੱਠੇ ਤੂੰ।